वंदे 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 वंदे, वंदेज सिंह ग्रिटेश सिंह ग्रिटेश सिंह सिंह ग्रितेश सिंह ग्रितेज सिंह ग्रिटेश सिंह आर्त माता की आर्त माता की

श सिं गेश सिंह ਗੁਰਤੇਜ ਸਿੰਘ ਜਿੰਦਾਬਾਦ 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 ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ तो सा जय भारत माता की जय तो भारत माता की तो जय भारत माता की जय भारत माता की जय गुरतेय सिंह जिंदाबाद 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 भारत माता की जय भारत माता की जय अमर रहे गुरतेय सिंह अमर रहे

ਗੁਰਤੇਜ ਸਿੰਘ ਹਮਾਰਾ ਹੈ ਗੁਰਤੇਜ ਸਿੰਘ ਹਮਾਰਾ ਹੈ ਗੁਰਤੇਜ ਸਿੰਘ ਹਮਾਰਾ ਹੈ ਮਾਤਾ ਮਾਤਾ ਕੀ ਜੈ ਮਾਤਾ ਮਾਤਾ ਕੀ ਜੈ ਮਾਤਾ ਮਾਤਾ ਕੀ ਗੁਰਤੇਜ ਸਿੰਘ ਗੁਰਤੇਜ ਸਿੰਘ ਹਮਾਰਾ ਹੈ ਗੁਰਤੇਜ ਸਿੰਘ ਹਮਾਰਾ ਹੈ ਗੁਰਤੇਜ ਸਿੰਘ ਹਮਾਰਾ ਹੈ ਗੁਰਤੇਜ ਸਿੰਘ ਹਮਾਰਾ ਹੈ ਮਾਤਾ ਮਾਤਾ ਕੀ ਜੈ ਮਾਤਾ ਮਾਤਾ ਕੀ ਜੈ ਮਾਤਾ ਮਾਤਾ ਕੀ ਜੈ ਮਾਡ ਫੋਟੋ ਕਿਲੋ ਬਾਕੀ ਸਾਰੇ ਕਿੱਥੇ ਹੋ ਦੇਖੋ ਜੀ ਪਹਿਲਾਂ ਤਾਂ ਮੈਂ ਇੱਥੇ ਜਿਹੜੇ ਵੀ ਸਾਡੇ ਸਾਥੀ ਅੱਜ ਪਹੁੰਚੇ ਨੇ ਆਪਣੇ ਸਮੇਂ ਚੋਂ ਟਾਈਮ ਕੱਢ ਕੇ ਅੱਜ ਇੱਥੇ ਪਹੁੰਚੇ ਨੇ ਇਹਨਾਂ ਦਾ ਮੈਂ ਪਹਿਲਾਂ ਤੇ ਧੰਨਵਾਦ ਕਰਦਾ ਜਿਹੜੇ ਇਸ ਮੌਕੇ ਤੇ ਪਹੁੰਚੇ ਨੇ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਪ੍ਰੋਗਰਾਮ ਜੋ ਉਲੀਕਿਆ ਗਿਆ ਅੱਜ ਇਹ ਸੁਤੰਤਰਤਾ ਦਿਵਸ ਜਿਹੜਾ ਆ ਰਿਹਾ ਵਾ ਇਸ ਉਪਲਕਸ਼ ਚ ਅਸੀਂ ਉਲੀਕਿਆ ਵਾ ਕਿਉਂਕਿ ਜਿਹੜੇ ਸਾਡੇ ਦੇਸ਼ ਦੇ ਸ਼ਹੀਦ ਨੇ ਜਿਨ੍ਹਾਂ ਨੇ ਸਾਡੇ ਲਈ ਜਾਨਾਂ ਕੁਰਬਾਨ ਕੀਤੀ ਆ ਕਿ ਅਸੀਂ ਉਹਨਾਂ ਲਈ ਆਪਣਾ ਦੇਸ਼ ਲਈ 5 ਮਿੰਟ ਨਹੀਂ ਕੱਢ ਸਕਦੇ ਅੱਜ ਦਾ ਜੋ ਪ੍ਰੋਗਰਾਮ ਹੈ ਇਹਦੇ ਵਿੱਚ ਅਸੀਂ ਪਹਿਲਾਂ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਹੈ ਸਾਡੇ ਗੁਰਤੇਜ ਸਿੰਘ ਜੀ ਸ਼ਹੀਦ ਸ਼ੋਰੇ ਚੱਕਰ ਉਹਨਾਂ ਦੇ ਮਾਤਾ ਜੀ ਮਾਤਾ ਜੀ ਰਤਨ ਕੌਰ ਜੀ ਉਹ ਵੀ ਅੱਜ ਇੱਥੇ ਪਹੁੰਚੇ ਨੇ ਤੇ ਅੱਜ ਅਸੀਂ ਉਹਨਾਂ ਦੇ ਬ੍ਰਦਰ ਵੀ ਨਾਲ ਆਏ ਨੇ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਆ ਸ਼ਹੀਦ ਜੀ ਨੂੰ ਹੁਣ ਅਸੀਂ ਅੱਜ ਦਾ ਇੱਥੋਂ ਜਿਹੜਾ ਆ ਫਲੈਗ ਮਾਰਚ ਇੱਕ ਕੱਢ ਰਹੇ ਆ ਇਦੇ ਵਿੱਚ ਅਸੀਂ ਸ਼ਹੀਦਾਂ ਦੇ ਨਾਰੇ ਲਾਵਾਂਗੇ ਤੇ ਇਹਨਾਂ ਦੇ ਜਿਹੜਾ ਗੇਟ ਇੱਥੇ ਬਣਾਇਆ ਗਿਆ ਵਾ ਸਤਮ ਜਨਾ ਸਰਕਾਰਾਂ ਵੱਲੋਂ ਬਣਾਇਆ ਗਿਆ ਵਾ ਇਹਦੀ ਵੀ ਅੱਜ ਸਫਸਾਈ ਦਾ ਅਭਿਆਨ ਜਿਹੜਾ ਵਾ ਅਸੀਂ ਕਰਾਂਗੇ ਕਿਉਂਕਿ ਇਹ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਜ਼ਰੂਰੀ ਨਹੀਂ ਕਿ ਸਿਰਫ ਅਸੀਂ 15 ਅਗਸਤ ਨੂੰ ਸ਼ਹੀਦਾਂ ਨੂੰ ਯਾਦ ਕਰਨਾ ਜਾਂ 26 ਜਨਵਰੀ ਨੂੰ ਯਾਦ ਕਰਨਾ ਪੂਰੇ ਸਾਲ ਵੀ ਅਸੀਂ ਯਾਦ ਕਰ ਸਕਦੇ ਹਾਂ ਕਿਉਂਕਿ ਜੋ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਉਹ ਕੋਈ ਨਹੀਂ ਦੇ ਸਕਦਾ ਪਰ ਜੋ ਮਾਤਾ ਜੀ ਨੇ ਮਾਤਾ ਜੀ ਦੀ ਵੀ ਓਨੀ ਕੁਰਬਾਨੀ ਹੈ ਜਿੰਨੀ ਇਹਨਾਂ ਦੇ ਬੇਟੇ ਨੇ ਦਿੱਤੀ ਆ ਐਸੀ ਕੋਖਨਾ ਦਾ ਸ਼ੂਰਮਾ ਪੈਦਾ ਕੀਤਾ ਜੋ ਤੁਹਾਡੇ ਸਾਰੇ ਪਿੰਡਾਂ ਦਾ ਨ ਏ ਨਾ ਰਹਿੰਦੀ ਦੁਨੀਆ ਤੱਕ ਰਹੇਗਾ ਬਾਕੀ ਨਾ ਹੁੰਦੇ ਜਾਂਦੇ ਰਹਿੰਦੇ ਨੇ ਪਰ ਸ਼ਹੀਦਾ ਦੇ ਨਾਮ ਜਿਹੜੇ ਨੇ ਉਹ ਰਹਿੰਦੀ ਦੁਨੀਆ ਤੱਕ ਯਾਦ ਰਹਿੰਦੇ ਨੇ ਤੇ ਇਹਦੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਜਿਹੜੇ ਅੱਜ ਇੱਥੇ ਪਹੁੰਚੇ ਨੇ ਬਹੁਤ ਬਹੁਤ ਧੰਨਵਾਦ ਆ ਵੈਸੇ ਕਹਿੰਦੇ ਨੇ ਜੀ ਇਹ ਸ਼ਹਾਦਤ ਹੋਈ ਆ ਸੋਗ ਵਾਲਾ ਟਾਈਮ ਆ ਪਰ ਮੈਂ ਨਹੀਂ ਸਮਝਦਾ ਕਿ ਸੋਗ ਵਾਲਾ ਇਹ ਸਾਡੇ ਲਈ ਫਕਰ ਦੀ ਗੱਲ ਆ ਕਿ ਸਾਡਾ ਬੇਟਾ ਦੇਸ਼ ਲਈ ਕੁਰਬਾਨ ਹੋਇਆ ਤੈਨੂੰ ਸਾਰਿਆਂ ਨੂੰ ਇਸ ਚੀਜ਼ ਤੇ ਫਕਰ ਹੋਣਾ ਚਾਹੀਦਾ ਮਾਤਾ ਜੀ ਨੂੰ ਵੀ ਉਹਨਾਂ ਨੂੰ ਫਕਰ ਹੋਣਾ ਚਾਹੀਦਾ ਤੇ ਮਾਤਾ ਜੀ ਦੀ ਬਲੇਸਿੰਗਸ ਲੈ ਕੇ ਅੱਜ ਅਸੀਂ ਇਸ ਰੈਲੀ ਦੀ ਸ਼ੁਰੂਆਤ ਕਰਾਂਗੇ ਏ ਬਾਕੀ ਸਾਰਿਆਂ ਦਾ ਧੰਨਵਾਦ ਫਿਰ ਤੋਂ ਮਾਤਾ ਜੀ ਬlesing ਜ਼ਰੂਰੀ ਆ ਆਸ਼ੀਰਵਾਦ ਮਾਤਾ ਜੀ ਦਾ ਤੇ ਇਹਨਾਂ ਦੇ ਬ੍ਰਦਰ ਸਾਹਿਬ ਨੇ ਤੇ ਬਾਕੀ ਹੁਣ ਧੰਨਵਾਦ ਸਾਰਿਆਂ ਦਾ ਇਹਦਾ ਨਾਮ ਤੇ ਜੋਗਵਾਲ ਜੱਟਾਂ ਦਾ ਤੇ ਮੇਰਾ ਨਾਮ ਰਤਨ ਕੋਹਰਾ ਔਰ ਇਹਦਾ ਨਾਮ ਕਰਤੇ ਸਿੰਘ ਹੈ ਤੇ ਸਿੰਘ ਇੱਕ ਦੋ ਛੇਦ ਹੋਏ ਸਨ ਇਹ 10 ਛੱਕੇ ਬਟਰ ਤਾਂ ਤੂੰ 10 ਨਹੀਂ ਤੇ ਤੱਕ ਛੇਦ ਹੋ ਜਾਂਦੇ ਪਿੰਡ ਜੋਗਵਾਲ ਜੱਟਾਂ ਹੈ ਮੇਰਾ ਨਾਮ ਗਰਦੀਪ ਸਿੰਘ ਹੈ ਇਹ ਉਹ ਆਪਣੇ 2003 ਨੂੰ ਗਰਦੀਪ ਸਿੰਘ ਮੁਕਾਬਲੇ ਦੌਰਾਨ ਸ਼ਹੀਦ ਹੋਇਆ ਸੀ ਉਸਨੇ 4 ਰਾਤਾਂ ਤੋਂ ਵੱਧ ਕੇ ਢੇਰ ਕੀਤੇ ਉਸ ਤੋਂ ਬਾਅਦ ਉਹ ਫਿਰ ਅਭਿਸ਼ੇਕ ਹੋ ਗਿਆ ਉਹਨਾਂ ਦੀ ਸਵਰਨ ਕੋਟੀ ਪੁਨਛ ਚ ਆਹ ਮੁਕਾਬਲੇ ਦੌਰਾਨ 4 ਰਾਤਾਂ ਤੋਂ ਢੇਰ ਕੀਤੇ ਉਹ ਉਹਦੇ ਤੋਂ ਬਾਅਦ ਚ ਮਿਲ ਗਿਆ ਜਦੋਂ ਛੇਦ ਹੋਣ ਤੋਂ ਬਾਅਦ ਸਾਲਾਂ ਬਾਅਦ ਫਿਰ ਉਹਦੇ ਚਿੱਠੀ ਆ ਗਈ ਮਹਿਸੂਸ ਤੇ ਚਲੋ ਬਹੁਤ ਵਧੀਆ ਭਜੋ ਪਰਮਾਤਮਾ ਨੂੰ ਭਾਵੇ ਇੱਕ ਵਾਰ ਇਹ ਵੀ ਫਕਰ ਵੀ ਹੈ ਚਲੋ ਜੈ ਸ਼ਹੀਦ ਹੋਇਆ ਨਾਂ ਰੋਸ਼ਨ ਕਰ ਗਿਆ ਆਪਣਾ ਮਾਨ ਨਾਲ ਸਭ ਨੇ ਅਸੀਂ ਵੀ ਮਰੀ ਜਾਣਾ ਇਸ ਤਰ੍ਹਾਂ ਸਾਡੇ ਸਾਡੇ ਪਰਿਵਾਰ ਦਾ ਇਸ ਤਰ੍ਹਾਂ ਹੀ ਸਾਰੇ ਰਣ ਕਰਨ ਇਸ ਤਰ੍ਹਾਂ ਵੀ ਚਲੋ ਆਪਣੇ ਦੇਸ਼ ਕੌਮ ਦੇ ਵਾਸਤੇ ਆਪਣੇ ਦੇਸ਼ ਵਾਸਤੇ ਰੱਖਿਆ ਕਰਨ ਆਪਣੇ ਦੇਸ਼ ਕੌਮ ਵਾਸਤੇ ਰਾਖੀ ਕਰਨ ਇਹੋ ਸੰਦੇਸ਼ ਹੈ ਮੇਰਾ ਨਾਮ ਜੀ ਗੁਰਪ੍ਰੀਤ ਵੇਖੋ ਜੀ ਅਸੀਂ ਸ਼ਹਾਦਤ ਨੂੰ ਲੈ ਕੇ ਅਸੀਂ ਬਹੁਤ ਫਖਰ ਵਾਲਿਆ ਮਾਨ ਮਾਨ ਮਹਿਸੂਸ ਕਰਦੇ ਆ ਕਿ ਜਿਹੜਾ ਸਾਡੇ ਪਿੰਡ ਦਾ ਨਾਮ ਰੋਸ਼ਨੀ ਕੀਤਾ ਇਹਨਾਂ ਨੇ ਤੇ ਮੁਕਾਬਲਾ ਕੀਤਾ ਡੱਟ ਕੇ ਮੁਕਾਬਲਾ ਕੀਤਾ ਔਰ ਮੇਰੇ ਨਾਲ ਇਹਨਾਂ ਨੇ ਮੇਰੇ ਜਮਾਤੀ ਨੇ ਪਰਦੇ ਰਹੇ ਨੇ ਮੇਰੇ ਨਾਲ ਤੇ ਬਹੁਤ ਵਧੀਆ ਮੁੰਡਾ ਸੀ ਤੇ ਉਹਨਾਂ ਨੇ ਬਹੁਤ ਵਧੀਆ ਮਤਲਬ ਚੰਗਾ ਸੁਭਾਅ ਹੀ ਉਹਨਾਂ ਦਾ ਤੇ ਬਹੁਤ ਵਧੀਆ ਸੀ ਤੇ ਆਪਣਾ ਮਤਲਬ ਕਿ ਆਪਣੀ ਕੁਰਬਾਨੀ ਦੇ ਗਏ ਨੇ ਉਹ ਵੇਖੋ ਜੀ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਵੱਧ ਚੜ ਕੇ ਬੱਚੇ ਆਪਣੇ ਭਰਾਓ ਇਹ ਬੱਚੇ ਆਪਣੇ ਫੌਜ 'ਚ ਕਰਾਓ ਤੇ ਜਿਹੜਾ ਸਾਡੇ ਦੇਸ਼ ਦੀ ਰੱਖਿਆ ਕਰੇ